ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਵਾਜਬ ਰੇਟ ਦੇ ਤੁਹਾਨੂੰ ਦੋ ਵਹਿੜਾਂ ਦਿਖਾਉਣੀਆਂ ਸੂਈਆਂ ਸਵਾਈਆਂ। ਡਿਟੇਲ ਵੀਰ ਤੋਂ ਪੁੱਛਦਾ, ਰੇਟ ਵੀਡੀਓ ਦੇ ਵਿੱਚ ਹੋਊਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ ਜੀ।
ਨਾਮ ਮਹਿੰਦਰ ਸਿੰਘ, ਪਿੰਡ ਕੋਠੇ ਭਾਨ ਸਿੰਘ, ਭਦੌੜ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਬਾਹਠ ਅੱਠ ਸੌ ਅੱਠ ਸੱਠ ਨੌ ਚੁਹੱਤਰ।
ਬਾਹਠ ਅੱਠ ਸੌ ਅੱਠ ਸੱਠ ਨੌ ਸੌ ਚੁਹੱਤਰ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਆਪਾਂ ਜਰਸੀ ਸਾਹੀਵਾਲ ਦਾ ਕ੍ਰਾਸ ਦੇਖੀ ਜਾਂਦੇ ਹਨਾ?
ਹਾਂਜੀ ਹਾਂਜੀ।
ਕਿਹੜਾ ਸੂਆ ਸੂਈ ਹੋਈ ਹੈ ਜੀ?
ਇਹ ਦੂਜਾ ਸੂਆ ਸੂਈ ਆ ਜੀ।
ਦੂਜਾ ਸੂਆ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਿਆ ਜੀ ਹਫਤਾ ਹੋ ਗਿਆ, ਹਫਤੇ ਤੋਂ ਵੱਧ ਹੀ ਹੋ ਗਿਆ ਜੀ।
ਠੀਕ ਹੈ, ਦੁੱਧ ਕਿੰਨਾ ਹੈਗਾ?
ਦੁੱਧ ਦੇ ਥੱਲੇ ਦਸ ਲੀਟਰ ਵਾਂਗੂ ਆ ਜੀ।
ਦਸ ਲੀਟਰ।
ਹਾਂਜੀ।
ਚੋਣ ਦਾ ਨਿਬੜੂ ਜਮਾ?
ਹਾਂ ਹਾਂ, ਦਸ ਹੋਊਗਾ, ਨੌ ਹੋਊਗਾ ਇੱਥੇ ਹੈਗਾ ਜੀ।
ਠੀਕ ਹੈ, ਚੋਣ ਚਵਾ ਇੱਕ ਨੰਬਰ ਆ ਵਧੀਆ।
ਹਾਂਜੀ ਹਾਂਜੀ।
ਠੀਕ ਹੈ, ਰੇਟ ਆਪਾਂ ਇਹਦਾ ਕੀ ਰੱਖਿਆ?
ਰੇਟ ਚਾਲੀ ਹਜ਼ਾਰ ਦੀ ਦੇਣੀ ਹੈ।
ਮਾਨਦਾਨ ਹੋ ਜਾਊਗਾ?
ਹਾਂਜੀ ਹਾਂਜੀ।
ਤੋਰ ਦੇ ਬਾਹਰ ਨੂੰ। ਸੋ ਵੀਰੋ, ਜਰਸੀ ਦਾ ਸਾਹੀਵਾਲ ਦਾ ਕ੍ਰਾਸ ਅੰਗ ਦੀ ਬੱਚੀ ਆ, ਦੂਜਾ ਸੂਆ ਸੂਈ ਸਵਾਈ ਆ ਤੇ ਚਵਾਈ ਇਹਦੀ ਹੁਣ ਹੋਈ ਵੀ ਆ ਹਨਾ?
ਹਾਂ ਹਾਂ, ਸੁਬਾਹ ਸਾਰੀਆਂ ਨਿਚੋੜੀਆਂ।
ਠੀਕ ਆ, ਬੋਲੇ ਸਾਫ ਆ। ਵੀਡੀਓ ਕਵਰ ਕਰਨ ਟਾਈਮ ਆਪਣਾ ਗਿਆਰਾਂ ਗੁਰਾ ਸਾਢੇ ਗਿਆਰਾਂ ਐਸਟੀਮੇਟ ਜਿਹਾ ਹੋਊਗਾ ਉਸ ਹਿਸਾਬ ਨਾਲ। ਤੇ ਬਾਕੀ ਥਣ ਥੁਣ ਦੇਖੋ ਸੋਹਣਾ ਸਾਫ ਸੁਥਰਾ। ਰੇਟ ਵੀ ਨਾਲ ਜਮਾ ਜੈਨੂਅਨ ਜਿਹਾ ਰੱਖਿਆ ਚਾਲੀ ਹਜ਼ਾਰ ਰੁਪਏ, ਦਸ ਕਿਲੋ ਦੁੱਧ ਆ ਤੇ ਗਰਮੀ ਵਾਲਾ ਤੋਹਫਾ ਹੀ ਆ ਜਮਾ, ਗਰਮੀ ਗਰਮੀ ਨਜ਼ਾਰੇ ਲਿਆ ਦੂਗੀ। ਤੇ ਅੱਗੇ ਦੇਖਦਾ ਦੂਜੇ ਨੰਬਰ ਤੇ ਆਪਾਂ ਡੱਬੀ ਬੈਠ ਜੀ।
ਹਾਂ ਜੀ।
ਇਹ ਕਿਹੜਾ ਸੂਆ ਸੂਈ ਹੋਈ ਹੈ ਜੀ?
ਇਹ ਪਹਿਲਾ ਸੂਆ ਸੂਈ ਆ, ਮੂੰਹੋਂ ਦੋ ਦੰਦ ਆ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਇਹਨੂੰ ਵੀ ਦਸ ਦਿਨ ਹੋ ਗਏ ਜੀ।
ਠੀਕ ਹੈ, ਦੁੱਧ ਕਿੰਨਾ ਕੁ ਥੱਲੇ ਹੈ?
ਦੁੱਧ ਦੇ ਥੱਲੇ ਚੌਦਾਂ ਲੀਟਰ ਹੋ ਜੇ, ਤੇਰਾਂ ਹੋ ਜੇ ਜੀ।
ਠੀਕ ਹੈ, ਇੰਨਾ ਕੁ ਨਿਬੜ ਜੂਗਾ।
ਹਾਂ ਜੀ ਹਾਂ।
ਠੀਕ ਹੈ, ਚੋਣ ਚਵਾ ਇੱਕ ਨੰਬਰ ਆ।
ਹਾਂਜੀ ਹਾਂਜੀ।
ਰੇਟ ਕੀ ਰਹੂਗਾ ਇਹਦਾ?
ਰੇਟ ਇਹ ਆਪਾਂ ਸੱਠ ਦੀ ਦੇ ਦਿਆਂਗੇ ਜੀ, ਸੱਠ ਚੋਂ ਮਾਨ ਤਾਨ ਕਰ ਦਿਆਂਗੇ ਜੀ।
ਮਾਨਤਾਨ ਹੋ ਜਾਊਗਾ? ਤੋਰ ਦੇ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਬੱਚੀ ਦਾ ਸੋਹਣਾ ਤੇ ਲਗਭਗ ਦਸ ਬਾਰਾਂ ਦਿਨ ਹੋ ਗਏ ਸੂਈ ਨੂੰ, ਤੇਰਾਂ ਚੌਦਾਂ ਲੀਟਰ ਦੁੱਧ ਸਾਢੇ ਛੇ ਸੱਤ ਲੀਟਰ ਟਾਈਮ ਦਾ ਹੈਗਾ ਜਮਾ ਹਨਾ?
ਹਾਂ ਜੀ ਹਾਂ ਹਾਂ।
ਤੇ ਰੇਟ ਇਹਦਾ ਹੈਗਾ ਸੱਠ ਹਜ਼ਾਰ ਰੁਪਿਆ। ਮਗਰ ਆ ਗਿਆ ਤੇ ਬੱਚਾ। ਸੋ ਦੋ ਬੜਾ ਦਿਖਾ ਦੇ ਆਪਾਂ ਬਾਜਬ ਦਰਮਿਆਨੇ ਰੇਟ ਦੀਆਂ। ਕੋਈ ਵੀ ਨਾਲ ਤੁਹਾਡੇ ਪਸੰਦ ਹੋਵੇ, ਕੋਲੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ।